ਸੋ ਨਿਹਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹੈ ਕਿ ਕਾਂਗਰਸ ਪਾਰਟੀ ਨੇ ਹਮੇਸ਼ਾ ਹੀ ਜਿਹੜੀ ਆ ਉਹ ਡਿਵੈਲਪਮੈਂਟ ਦੀ ਗੱਲ ਕੀਤੀ ਹੈ। ਔਰ ਮੈਂ ਗੱਲ ਕਹਿਣਾ ਕਿ ਇੱਕ ਕਾਂਗਰਸ ਪਾਰਟੀ ਇੱਕ ਇਹੋ ਜਿਹੀ ਪਾਰਟੀ ਆ ਜਿਹਨੇ ਹਰ ਇੱਕ ਵਰਗ ਦਾ, ਚਾਹੇ ਹਿੰਦੂ ਆ, ਚਾਹੇ ਸਿੱਖ ਆ, ਚਾਹੇ ਮੁਸਲਿਮ ਆ, ਚਾਹੇ ਈਸਾਈ ਆ, ਹਰ ਇੱਕ ਧਰਮ ਦਾ ਸਤਿਕਾਰ ਕੀਤਾ। ਔਰ ਮੈਂ ਗੱਲ ਕਹਿਣਾ ਕਿ ਇੱਕੋ ਕਾਂਗਰਸ ਪਾਰਟੀ ਆ ਪੂਰੇ ਦੇਸ਼ ਦੇ ਵਿੱਚ ਜਿਹਨੇ ਕਿ ਇੱਕ ਗੁਲਦਸਤੇ ਦੀ ਤਰ੍ਹਾਂ ਹਰ ਧਰਮ ਨੂੰ, ਹਰ ਵਰਗ ਨੂੰ ਜਿਹੜਾ ਇੱਕ ਗੁਲਦਸਤੇ ਦੀ ਤਰ੍ਹਾਂ ਰੱਖਿਆ। ਔਰ ਗੁਲਦਸਤੇ ਦੇ ਵਿੱਚ ਫੁੱਲ ਚਾਹੇ ਅਲੱਗ-ਅਲੱਗ ਨੇ, ਪਰ ਉਹਨਾਂ ਦੀ ਮਹਿਕ ਵੀ ਅਲੱਗ-ਅਲੱਗ ਆ। ਪਰ ਇਹ ਜਿਹੜਾ ਗੁਲਦਸਤਾ ਹੈ, ਜੇ ਸਾਂਭ ਕੇ ਰੱਖਿਆ ਤੇ ਕਾਂਗਰਸ ਪਾਰਟੀ ਨੇ ਸਾਂਭ ਕੇ ਰੱਖਿਆ। ਔਰ ਤੁਸੀਂ ਦੇਖ ਰਹੇ ਹੋ, ਚਾਹੇ ਮੋਦੀ ਜੀ ਦੀ ਗੱਲ ਕਰ ਲਈਏ, ਇਹਨਾਂ ਨੇ ਹਮੇਸ਼ਾ ਭਰਾਵਾਂ ਭਰਾਵਾਂ ਨੂੰ ਲੜਾ ਕੇ ਜਿਹੜੀ ਆ ਉਹ ਰਾਜਨੀਤੀ ਕੀਤੀ ਹੈ। ਔਰ ਅੱਜ ਤੱਕ ਕਾਂਗਰਸ ਪਾਰਟੀ ਨੇ, ਮੈਂ ਗੱਲ ਕਹਿਣਾ, ਡਿਵੈਲਪਮੈਂਟ ਦੀ ਗੱਲ ਕੀਤੀ। ਔਰ ਇੱਥੇ ਜਿਹੜਾ ਅਸੀਂ ਪਿੰਡਾਂ ਦੇ ਵਿੱਚ, ਜਿਹੜਾ ਲੋਕਾਂ ਦੇ ਵਿੱਚ, ਹਲਕਿਆਂ ਦੇ ਵਿੱਚ ਅਸੀਂ ਲੈ ਕੇ ਜਾਵਾਂਗੇ, ਕਿਉਂਕਿ ਹਰ ਇੱਕ ਜਗ੍ਹਾ ਦੀ ਅਲੱਗ-ਅਲੱਗ ਜਿਹੜੀ ਆ ਉਹ ਡਿਮਾਂਡਾਂ ਨੇ, ਅਲੱਗ-ਅਲੱਗ ਮੁੱਦੇ ਆ। ਔਰ ਮੈਂ ਗੱਲ ਕਹਿਣਾ ਕਿ ਸਭ ਤੋਂ ਪਹਿਲਾਂ ਸਾਨੂੰ ਜਿਹੜਾ ਸਭ ਤੋਂ ਵੱਡਾ ਮੁੱਦਾ ਹੈ, ਉਹ ਹੈਗਾ ਨਸ਼ਿਆਂ ਦਾ ਮੁੱਦਾ। ਸਭ ਤੋਂ ਵੱਡਾ ਨਸ਼ਿਆਂ ਦਾ ਮੁੱਦਾ, ਔਰ ਜਿਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਹੱਥ ਆ, ਉਹ ਮੈਂ ਗੱਲ ਕਵਾਂਗਾ ਕਿ ਉਹ ਮੋਦੀ ਸਰਕਾਰ ਦਾ। ਜਦੋਂ 50 ਕਿਲੋਮੀਟਰ ਦੇ ਘੇਰੇ ਦੇ ਵਿੱਚ ਅਸੀਂ ਜਿਹੜਾ ਹੈ ਕਿ BSF ਨੂੰ ਉਹ ਦੇ ਦਿੱਤਾ, ਤਾਂ ਉਹਦੇ ਵਿੱਚ ਜੇ ਡਰੋਨ ਆਉਂਦੇ ਆ, ਜੇ ਚਿੱਟਾ ਆਉਂਦਾ, ਤੇ ਉਹਦਾ ਦੋਸ਼ੀ ਕੌਣ ਆ? ਉਹਦਾ ਮੇਨ ਦੋਸ਼ੀ ਕੌਣ ਆ? ਉਹ ਨਰਿੰਦਰ ਮੋਦੀ ਤੇ BJP ਸਰਕਾਰ ਆ। ਇਸ ਕਰਕੇ ਦੂਜੀ ਗੱਲ, ਅਸੀਂ ਉੱਤੇ ਜੇ ਸਰਕਾਰ ਕਾਂਗਰਸ ਪਾਰਟੀ ਦੀ ਬਣਦੀ ਆ, ਔਰ ਸਭ ਤੋਂ ਪਹਿਲਾਂ ਜਿਹੜਾ ਕਿ ਆ ਜਿਹੜਾ ਡਰੋਨਾਂ ਰਾਹੀਂ ਨਸ਼ਾ ਆਉਂਦਾ, ਜਿਹਦੇ ਨਾਲ ਸਾਡੇ ਨੌਜਵਾਨ ਜਿਹੜੇ ਮਰਦੇ ਨੇ। ਔਰ ਮੈਂ ਗੱਲ ਕਹਿਣਾ ਕਿ ਜਿਹੜਾ ਜਿਹੜਾ ਅਫਸਰ ਇਹਨਾਂ ਦੀ ਡਿਊਟੀ ਲੱਗੀ ਔਰ ਜਿੱਥੇ ਜਿੱਥੇ ਡਰੋਨ ਆਵੇ, ਉਹਨਾਂ ਅਫਸਰਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਔਰ ਤੁਸੀਂ ਵੇਖ ਲਓ, ਨਸ਼ਾ ਫੇਰ ਹੀ ਖਤਮ ਹੋਣਾ। ਔਰ ਦੂਜੀ ਗੱਲ, ਅੱਜ ਵਪਾਰ ਦੀ ਗੱਲ ਕਰ ਲਈਏ, ਅੱਜ ਹਰ ਇੱਕ ਬੰਦਾ ਜਿਹੜਾ ਉਹ ਕਰਜ਼ਾਈ ਹੈ, ਅੱਜ ਹਰ ਇੱਕ ਵਪਾਰੀ ਜਿਹੜਾ ਉਹ ਕਰਜ਼ਾਈ ਹੈ। ਔਰ ਉਹਦੇ ਲਈ ਮੈਂ ਗੱਲ ਕਹਿਣਾ ਕਿ ਜਿਵੇਂ ਕਾਂਗਰਸ ਪਾਰਟੀ ਦੇ ਉਪਰਾਲੇ ਦੇ ਨਾਲ, ਕਿਉਂਕਿ ਕਰਦਾ ਤਾਂ ਪਰਮਾਤਮਾ ਹੈ, ਗੁਰੂ ਸਾਹਿਬ ਨੇ ਕਿਰਪਾ ਕੀਤੀ। ਅੱਜ ਸਿੱਖ ਸੰਗਤਾਂ ਦੀ, ਨਾਨਕ ਨਾਮ ਲੇਵਾ ਸੰਗਤਾਂ ਦੀ ਵੀ ਅਰਦਾਸ ਸੀਗੀ, ਔਰ ਜਿਹੜਾ ਕਿ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲਿਆ, ਔਰ ਵਪਾਰ ਲਈ ਜਿਹੜਾ ਉਹ ਪਾਕਿਸਤਾਨ ਬਾਰਡਰ ਜਿਹੜਾ, ਚਾਹੇ ਉਹ ਖਾਲੜਾ ਤੋਂ, ਉਹ ਖੁੱਲਣਾ ਚਾਹੀਦਾ ਤਾਂ ਕਿ ਵਪਾਰ ਜਿਹੜਾ ਉਹ ਚੱਲ ਸਕੇ। ਔਰ ਇਹਦੇ ਨਾਲ ਨਾਲ ਜਿਹੜੀ ਡਿਵੈਲਪਮੈਂਟ ਦੀ ਜਿਹੜੀ ਗੱਲ ਕਰਦੇ ਹਾਂ ਕਿ ਡਿਵੈਲਪਮੈਂਟ ਜਿਹੜੀ ਆ, ਉਹ ਇਲਾਕੇ ਦੇ ਵਿੱਚ ਜਿਹੜੀ ਡਿਵੈਲਪਮੈਂਟ ਦੀ ਬਹੁਤ ਜਿਹੜੀ ਉਹ ਕਈ ਹਲਕਿਆਂ ਦੇ ਵਿੱਚ ਮੈਂ ਦੇਖਿਆ ਕਿ ਜਿੱਥੇ ਕਈ ਰੋਡ ਜਿਹੜੀਆਂ ਨੇ, ਜਿਹੜੀਆਂ ਰੋਡ ਚੌੜੀਆਂ ਹੋਣ ਵਾਲੀਆਂ, ਕਿਉਂਕਿ ਜੇ ਆਬਾਦੀ ਵਧੀ ਹੈ ਤੇ ਰੋਡਾਂ ਵੀ ਵੱਡੀਆਂ ਬਣਨੀਆਂ ਚਾਹੀਦੀਆਂ ਨੇ। ਇਸ ਕਰਕੇ ਡਿਵੈਲਪਮੈਂਟ ਜਿਹੜੀ ਆ, ਕਈਆਂ ਜਗ੍ਹਾ ਤੇ ਹੁਣ ਤੁਸੀਂ ਦੇਖਦੇ ਆ ਕਿ ਸਾਡੇ ਬੱਚੇ ਆ, ਉਹਨਾਂ ਲਈ ਪੜ੍ਹਾਈ ਲਈ ਸਕੂਲ ਨਹੀਂ, ਉਹਨਾਂ ਲਈ ਕਾਲਜ ਨਹੀਂ, ਉਹਨਾਂ ਨੂੰ ਪੜ੍ਹਨ ਲਈ ਕਿਤੇ ਹੋਰ ਸ਼ਹਿਰਾਂ 'ਚ ਜਾਣਾ ਪੈਂਦਾ। ਔਰ ਇਹ ਤਾਂ ਹੋ ਸਕਦਾ ਕਿ ਜੇ ਆਪਾਂ ਤਕੜੇ ਹੋ ਕੇ ਤੁਸੀਂ ਸਾਰੇ ਜਾਣੇ ਸਾਥ ਦਿਓਗੇ। ਔਰ ਸਭ ਤੋਂ ਜਿਹੜੀ ਵੱਡੀ ਗੱਲ ਆ ਲਾਅ ਐਂਡ ਆਰਡਰ ਦੀ, ਅੱਜ ਕੋਈ ਵੀ ਜਿਵੇਂ ਪਹਿਲਾਂ ਮਾੜਾ ਸਮਾਂ ਸੀ ਤਾਂ 6 ਵਜੇ ਤੋਂ ਬਾਅਦ ਇੱਕ ਕਰਫਿਊ ਵਾਲਾ ਮਾਹੌਲ ਹੋ ਜਾਂਦਾ ਸੀ। ਅੱਜ ਵੀ ਉਹ ਸਮਾਂ ਜਦੋਂ ਤੋਂ ਭਗਵੰਤ ਮਾਨ ਦੀ ਸਰਕਾਰ ਆਈ ਹੈ। ਅੱਜ ਇਹ ਨਹੀਂ ਪਤਾ ਕਿ ਅੱਜ ਆਪਾਂ ਸਾਰੇ ਇੱਥੇ ਬੈਠੇ ਆ ਤੇ ਕੱਲ੍ਹ ਨੂੰ ਆਪਣੇ ਚੋਂ ਕੋਈ ਹੈਗਾ ਹੈ ਜਾਂ ਨਹੀਂ ਹੈਗਾ, ਕਿਉਂਕਿ ਪਤਾ ਨਹੀਂ ਕਿੰਨੇ ਇੱਕ ਤੁਹਾਡੇ ਮੋਬਾਈਲ ਕਰਕੇ ਜਿਹੜਾ ਕਿ ਤੁਹਾਨੂੰ ਮਾਰ ਕੇ ਤੇ ਮੋਬਾਈਲ ਖੋਹ ਕੇ ਤੇ ਆਪਦਾ ਜਿਹੜਾ ਕਿ ਨਸ਼ਾ ਜਿਹੜਾ ਖਰੀਦਣਾ। ਇਸ ਕਰਕੇ ਮੈਂ ਗੱਲ ਕਹਿਣਾ ਕਿ ਇਹੋ ਜਿਹੀਆਂ ਬਹੁਤ ਸਾਰੀਆਂ, ਅੱਜ ਕਿਸਾਨ ਦੇਖ ਲਓ, ਅੱਜ 750 ਦੇ ਕਰੀਬ ਜਿਹੜਾ ਕਿਸਾਨ ਜਿਹੜਾ ਹੈ ਉਹ ਸ਼ਹੀਦ ਹੋ ਚੁੱਕਾ, ਕਿਉਂਕਿ ਜਿਹੜੇ ਤਿੰਨ ਕਾਲੇ ਕਾਨੂੰਨ ਆਏ ਸੀ, ਉਹਨਾਂ ਕਾਨੂੰਨਾਂ ਦੀ ਲੜਾਈ ਜਿਹੜੀ ਉਹ ਕਿਸਾਨ ਯੂਨੀਅਨ ਨੇ ਲੜੀ। ਅੱਜ ਅਸੀਂ ਐਮਐਸਪੀ ਦੀ ਗੱਲ ਕਰਦੇ ਹਾਂ, ਉਹ ਜੇ ਗਰੰਟੀ ਦਿੱਤੀ ਹੈ ਤੇ ਉਹ ਕਿਹਨੇ ਦਿੱਤੀ ਹੈ? ਸ਼੍ਰੀ ਰਾਹੁਲ ਗਾਂਧੀ ਨੇ ਦਿੱਤੀ ਹੈ। ਅੱਜ ਹਰ ਇੱਕ ਦਾ ਜਿਹੜਾ ਸਾਥ ਜਿਹੜਾ ਉਹ ਕਾਂਗਰਸ ਪਾਰਟੀ ਦੇ ਰਹੀ ਹੈ ਔਰ ਮੈਨੂੰ ਇਹ ਵਿਸ਼ਵਾਸ ਆ ਕਿ ਜੇ ਪਾਰਟੀ ਨੇ ਮੈਨੂੰ ਟਿਕਟ ਦੇ ਕੇ ਸ਼੍ਰੀ ਖਡੂਰ ਸਾਹਿਬ ਤੋਂ ਭੇਜਿਆ, ਤਾਂ ਮੈਨੂੰ ਇਸ ਗੱਲ ਦਾ ਵਿਸ਼ਵਾਸ ਆ ਸਾਰਿਆਂ 'ਚ ਜੋ ਭਾਰੀ ਉਤਸ਼ਾਹ ਜਿਹੜਾ ਉਹ ਅੱਜ ਵੇਖਣ ਨੂੰ ਮਿਲਿਆ, ਚਾਹੇ ਸ਼੍ਰੀ ਤਰਨਤਾਰਨ ਸਾਹਿਬ ਦੀ ਗੱਲ ਕਰ ਲਈਏ, ਚਾਹੇ ਬਾਕੀ ਹਲਕਿਆਂ ਦੀ ਗੱਲ ਕਰ ਲਈਏ, ਅੱਜ ਵਰਕਰ, ਅੱਜ ਹਰੇਕ ਇੱਕ ਬੰਦਾ ਮਨ ਬਣਾ ਕੇ ਬੈਠਾ ਹੈ ਕਿ ਜੇ ਦੇਸ਼ ਬਚਾਉਣਾ ਹੈ ਤੇ ਕਾਂਗਰਸ ਨੂੰ ਲਿਆਉਣਾ ਜ਼ਰੂਰੀ ਹੈ ਔਰ ਹਰ ਇੱਕ ਜਿਹੜਾ ਵਰਕਰ ਜਿਹੜਾ ਉਹ ਆਪ ਘਰ ਘਰ ਜਾ ਕੇ ਜਿਹੜਾ ਕਿ ਉਹ ਵੋਟ ਦੀ ਜਿਹੜਾ ਕਾਂਗਰਸ ਪਾਰਟੀ ਦੀ ਜਿਹੜਾ ਮੰਗ ਕਰ ਰਿਹਾ ਹੈ। ਇਸ ਕਰਕੇ ਇੰਨਾ ਕੁਝ ਕਹਿੰਦਾ ਹੋਇਆ ਮੈਂ ਮੀਡੀਆ ਦੇ ਵੀ ਸਾਰੇ ਸਾਥੀਆਂ ਦਾ ਜਿਹੜਾ ਉਹ ਧੰਨਵਾਦ ਕਰਦਾ।
ਜੀਰਾ ਸਾਹਿਬ, ਜਿਹੜੀ ਲੰਬੇ ਸਮੇਂ ਤੋਂ ਜਸਬੀਰ ਸਿੰਘ ਡਿੰਪਾ ਵੱਲੋਂ ਦੂਰੀ ਬਣਾ ਕੇ ਰੱਖੀ ਗਈ ਹੈ, ਮਤਲਬ ਹਲਕੇ 'ਚ ਵਿਚਰੇ ਹੀ ਨਹੀਂ, ਉਹਦਾ ਸਾਹਮਣਾ ਤੁਹਾਨੂੰ ਕਰਨਾ ਪੈ ਸਕਦਾ, ਕੀ ਕਹੋਗੇ?
ਗੱਲ ਇਹ ਆ ਕਿ ਜਸਬੀਰ ਸਿੰਘ ਡਿੰਪਾ ਦੇ ਜਿਹੜੇ ਕੰਮ ਕੀਤੇ ਉਹ ਵੀ ਵੇਖੋ। ਅੱਜ ਬੰਦੀ ਸਿੰਘਾਂ ਦੀ ਗੱਲ ਤਾਂ ਕਰਦੇ ਆ, ਅੱਜ ਅਸੀਂ ਪਾਰਲੀਮੈਂਟ ਦੇ ਵਿੱਚ ਇੱਕ ਇਹੋ ਜਿਹਾ ਚਿਹਰਾ ਭੇਜਿਆ ਜਿਹਦੇ ਤੋਂ ਸੰਗਰੂਰ ਵਾਲਿਆਂ ਨੂੰ ਇਹ ਆਸ ਸੀਗੀ ਕਿ ਯਾਰ ਇਹ ਸਾਡੀ ਗੱਲ ਰੱਖਣਗੇ, ਪਰ ਜੇ ਬੰਦੀ ਸਿੰਘਾਂ ਦੀ ਗੱਲ ਕੀਤੀ ਉਹ ਜਸਬੀਰ ਸਿੰਘ ਡਿੰਪਾ ਨੇ ਕੀਤੀ। ਇਹਦੇ 'ਚ ਇਹ ਨਹੀਂਗਾ ਅੱਜ ਡਿਵੈਲਪਮੈਂਟ ਦੇ, ਅੱਜ ਸੜਕਾਂ ਦੀ ਗੱਲ ਕਰ ਲਓ, ਅੱਜ ਕਈ ਇਹੋ ਜਿਹੀਆਂ ਰੋਡ ਨੇ ਜਿਹੜੀਆਂ ਜਸਬੀਰ ਸਿੰਘ ਡਿੰਪਾ ਕਰਕੇ ਮਿਲੀਆਂ, ਬਣੀਆਂ। ਇਸ ਕਰਕੇ ਮੈਂ ਗੱਲ ਕਹਿਣਾ ਕਿ ਜਿਹੜਾ ਬੰਦਾ, ਹਰੇਕ ਬੰਦੇ 'ਚ ਜਿਹੜਾ ਕੋਈ ਨਾ ਕੋਈ ਕੰਮ ਕਰਦਾ, ਗਲਤੀ ਵੀ ਉਸੇ ਤੋਂ ਹੋਣੀ, ਤੇ ਜਿਹਨੇ ਕਰਨਾ ਹੀ ਕੁਛ ਨਹੀਂਗਾ ਉਹਦਾ ਲਾਂਭਾ ਵੀ ਕੋਈ ਨਹੀਂ, ਉਹਨੇ ਆਉਣਾ ਜਾਣਾ ਵੀ ਕਿਤੇ ਨਹੀਂ। ਅੱਜ ਵੀ ਜਸਬੀਰ ਸਿੰਘ ਡਿੰਪਾ ਜਿਹੜੇ ਨੇ, ਅੱਜ ਵੀ ਉਹ ਸਾਡੇ ਨਾਲ ਨੇ, ਅੱਜ ਵੀ ਹਰ ਜਗ੍ਹਾ ਤੇ ਜਿਹੜਾ ਕਿ ਉਹ ਵਰਕਰਾਂ ਨੂੰ ਮਿਲ ਰਹੇ ਨੇ, ਵਰਕਰਾਂ ਨਾਲ ਗੱਲਬਾਤ ਕਰ ਰਹੇ ਨੇ। ਇਹ ਜਿਹੜਾ ਟਿਕਟਾਂ ਦਾ ਫੈਸਲਾ ਇਹ ਪਾਰਟੀ ਕਰਦੀ। ਹੁਣ ਮੈਂ ਤਾਂ ਤੁਹਾਨੂੰ ਦੱਸਿਆ ਕਿ ਮੈਂ ਤਾਂ ਆਪਦਾ ਘਰ ਚਲਾ ਗਿਆ ਸੀ ਤੇ ਰਾਣਾ ਜੀ ਦਾ ਮੈਨੂੰ ਫੋਨ ਆਇਆ ਕਿ ਪੁੱਤਰ ਤੇਰੀ ਟਿਕਟ ਹੋ ਗਈ ਹੈ, ਕਹਿੰਦੇ ਹੁਣ ਅਸੀਂ ਇਲੈਕਸ਼ਨ ਤੇਰਾ ਲੜਾਂਗੇ, ਤੂੰ ਸਾਡਾ ਪੁੱਤਰ ਹੈ, ਜਿਹੋ ਜਿਹਾ ਇੰਦਰ ਹੈ ਉਹੋ ਜਿਹਾ ਤੁਸੀਂ। ਇਸ ਕਰਕੇ ਇਹ ਪਾਰਟੀਆਂ ਦੇ ਫੈਸਲੇ ਨੇ। ਆਹ ਵੇਖੋ, ਅੱਜ ਆਹ ਸਾਰੇ ਜਿਹੜੇ ਸਾਥੀ ਨੇ, ਮੈਨੂੰ ਦੱਸੋ ਕਿਹੜਾ ਇਹਨਾਂ ਚੋਂ ਘੱਟ ਆ? ਹਰੇਕ ਬੰਦੇ ਕੋਲ ਇੰਨੀ ਕਪੈਸਿਟੀ ਹੈ ਕਿ ਜਿਹਨੂੰ ਮਰਜ਼ੀ ਪਾਰਟੀ ਟਿਕਟ ਦੇ ਦੇ, ਉਹ ਐਮਐਲਏ ਜਿੱਤ ਕੇ ਸ੍ਰੀ ਤਰਨਤਾਰਨ ਸਾਹਿਬ ਤੋਂ ਜਾ ਸਕਦਾ ਹੈ। ਪਰ ਫੈਸਲਾ ਤਾਂ ਪਾਰਟੀ ਨੇ ਲੈਣਾ ਕਿ ਪਾਰਟੀ ਕਿਹਦੇ ਤੇ ਹੱਥ ਰੱਖਦੀ ਹੈ, ਕਿਹਦੇ ਤੇ ਵਿਸ਼ਵਾਸ ਜਤਾਉਂਦੀ ਹੈ ਔਰ ਜਿੱਤ ਫਿਰ ਹੋਣੀ ਹੈ ਜੇ ਸਾਰੇ ਇਕੱਠੇ ਹੋ ਕੇ ਉਹਦੇ ਨਾਲ ਚੱਲਣਗੇ। ਇਸ ਕਰਕੇ ਮੈਂ ਤੁਹਾਨੂੰ ਦੱਸਿਆ ਕਿ ਕਾਂਗਰਸ ਪਾਰਟੀ ਦੇ ਸਾਰੇ ਹੀ ਲੀਡਰ ਸਾਹਿਬਾਨ ਸਾਰੇ ਇਕੱਠੇ ਆ ਔਰ ਇਸ ਗੱਲ ਦਾ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਸਭ ਤੋਂ ਵੱਧ ਵੋਟਾਂ ਦੇ, ਜਿਵੇਂ ਅੱਗੇ ਚਾਹੇ ਜਿੰਨੇ ਮਰਜ਼ੀ ਉਮੀਦਵਾਰ ਖੜ ਗਏ, ਅੱਗੇ ਵੀ ਕਾਂਗਰਸ ਪਾਰਟੀ ਜਿਹੜੀ ਆ ਸਭ ਤੋਂ ਵੱਧ ਵੋਟਾਂ ਤੇ ਜਿਹੜੀ ਆ ਕਿ ਸੀਟ ਜਿਹੜੀ ਉਹ ਸ਼੍ਰੀ ਖਡੂਰ ਸਾਹਿਬ ਜਿਹੜੀ ਉਹ ਜਿੱਤੀ ਸੀ। ਔਰ ਮੈਂ ਤਾਂ ਇੰਨਾ ਕੁ ਵਿਸ਼ਵਾਸ ਸ਼੍ਰੀ ਖਡੂਰ ਸਾਹਿਬ ਦੇ ਹਰੇਕ ਵੋਟਰ ਭੈਣ ਭਰਾ ਨੂੰ ਦਵਾਉਣਾ ਕਿ ਇਸ ਮੇਰੇ ਵੱਲੋਂ ਕਦੀ ਵੀ ਤੁਹਾਨੂੰ ਕੋਈ ਉਲਾਂਭਾ ਨਹੀਂ ਆਊਗਾ। ਹਮੇਸ਼ਾ ਤੁਹਾਡਾ ਪੁੱਤਰ ਭਤੀਜਾ ਬਣ ਕੇ ਤੁਹਾਡੇ 'ਚ ਵਿਚਰਾਂਗਾ। ਮੈਂ ਉਹਨਾਂ ਚੋਂ ਨਹੀਂ ਕਿ ਅੱਜ ਵੀ ਤੁਸੀਂ ਜਾ ਕੇ ਜੀਰੇ ਇਲਾਕੇ 'ਚੋਂ ਪਤਾ ਕਰ ਸਕਦੇ ਹੋ ਕਿ ਅੱਜ ਵੀ ਮੈਂ ਗੱਲ ਕਹਿੰਦਾ, ਜੀਰੇ 'ਚ ਸਰਕਾਰ ਝਾੜੂ ਵਾਲਿਆਂ ਦੀ ਨਹੀਂ, ਜੀਰੇ 'ਚ ਸਰਕਾਰ ਕਾਂਗਰਸ ਦੀ ਆ। ਕਿਉਂਕਿ ਮੇਰੇ ਬਾਪੂ ਨੇ ਮੈਨੂੰ ਇੱਕ ਬੜਾ ਵਧੀਆ, ਜਿਹਨੂੰ ਕਹਿੰਦੇ ਕਿ ਗੁੜ੍ਹਤੀ ਦਿੱਤੀ। ਮੈਨੂੰ ਕਹਿੰਦੇ, ਪੁੱਤਰਾ, ਇਹ ਜਿਹੜੀ ਦਰੀ ਆ ਨਾ, ਇਹਨੂੰ ਗੱਡੀ 'ਚ ਰੱਖਿਆ ਕਰ। ਤੇ ਜਦੋਂ ਦਰੀ ਤੇ 25 ਜਣੇ ਬਹਿੰਦੇ ਇੱਕ ਦਰੀ ਤੇ, ਜਦੋਂ 25 ਜਣੇ ਬਹਿ ਜਾਣ, ਉਦੋਂ ਵੱਡੇ ਵੱਡੇ ਅਫਸਰਾਂ ਦੀਆਂ ਚੀਕਾਂ ਪੈ ਜਾਂਦੀਆਂ ਨੇ ਤੇ ਲੋਕਾਂ ਦੇ ਅੜੇ ਕੰਮ ਜਿਹੜੇ ਉਹ ਨਿਕਲ ਜਾਂਦੇ ਆ। ਸਰਕਾਰ ਇਹ ਨਹੀਂ ਹੁੰਦੀ ਕਿ ਤੁਸੀਂ ਵੱਡੇ ਅਹੁਦੇ ਤੇ ਚਲੇ ਗਏ ਤੇ ਤੁਸੀਂ ਸਰਕਾਰ ਬਣ ਗਏ। ਸਰਕਾਰ ਇਹ ਜਿਹੜੇ ਲੋਕ ਨੇ, ਇਹ ਸਰਕਾਰ ਬਣਾਉਂਦੇ ਨੇ, ਇਹ ਜਿਹੜੇ ਆ ਸਰਕਾਰ ਤੋਂ ਕੰਮ ਕਰਾਉਂਦੇ ਨੇ। ਇਸ ਕਰਕੇ ਮੈਂ ਤੁਹਾਡਾ ਸਾਰਿਆਂ ਦਾ ਸਤਿਕਾਰ ਕਰਦਾ, ਫਤਿਹ ਬੁਲਾਉਂਦਾ, ਵਾਹਿਗੁਰੂ।
13-0-13 ਕਿਸ ਤਰ੍ਹਾਂ ਵੇਖਦੇ ਜੀ?
ਬਾਈ ਜੀ, ਗੱਲ ਇਹ ਆ ਕਿ 13-0-13 ਦੀ ਜਿਹੜੀ ਤੁਸੀਂ ਗੱਲ ਕੀਤੀ ਹੈ, ਜਿਹੜਾ ਬੰਦਾ ਜਦੋਂ ਬੱਸ ਹੀ ਅਸੀਂ ਪੰਜਾਬ ਦੀ ਜਿਹੜੀ ਇੱਕ ਬੱਸ ਜਿਹਦੇ 'ਚ ਸਵਾਰੀਆਂ ਬੈਠੀਆਂ ਨੇ 92, ਠੀਕ ਹੈ, ਤੇ ਉਹਨਾਂ ਦਾ ਡਰਾਈਵਰ ਸ਼ਰਾਬੀ ਆ, ਉਹ ਜਿਹੜੇ 91 ਬੈਠੇ ਉਹਨਾਂ ਨੂੰ ਭਰੋਸਾ ਹੈ ਨਹੀਂਗਾ ਕਿ ਅਸੀਂ ਪਹੁੰਚਣਾ ਹੈ ਜਾਂ ਨਹੀਂ ਪਹੁੰਚਣਾ। ਹੋ ਸਕਦਾ ਕਿ ਕਿਸੇ ਦਿਨ ਹਰੀਕੇ ਨਹਿਰ ਦੇ ਵਿੱਚੋਂ ਬੱਸ ਮਿਲੇ। ਇਸ ਕਰਕੇ ਮੈਂ ਗੱਲ ਕਹਿੰਦਾ ਕਿ ਜਿਹੜੀ 13-0 ਵਾਲੀ ਗੱਲ ਉਹ ਬਿਲਕੁਲ ਸੱਚ ਹੋਣੀ ਹੈ, ਕਿਉਂਕਿ 10 ਸੀਟਾਂ ਅਸੀਂ ਲੈ ਕੇ ਜਾਵਾਂਗੇ, ਕੋਈ ਇੱਕ ਅੱਧੀ ਦੋ ਹੋਰ ਜਿਹੜੀਆਂ ਬਾਕੀ ਪਾਰਟੀਆਂ ਦੇ ਲੀਡਰ ਖੜੇ ਆ ਉਹ ਲੈ ਜਾਣਗੇ, ਤੇ ਜਿਹੜੇ ਝਾੜੂ ਵਾਲੇ ਉਹਨਾਂ ਨੂੰ ਜ਼ੀਰੋ ਹੀ ਮਿਲਣੀ ਹੈ। ਉਹਨਾਂ ਨੇ ਲੋਕਾਂ ਨੂੰ ਕਿਹਾ ਜਾਂ 13 ਤੇ ਜਾਂ ਜ਼ੀਰੋ। ਇਸ ਕਰਕੇ ਲੋਕ ਮਨ ਬਣਾਈ ਬੈਠੇ ਨੇ ਕਿ 13 ਤਾਂ ਨਹੀਂ ਤੁਹਾਡੀਆਂ ਪੂਰੀਆਂ ਕਰਦੇ, ਪਰ ਜ਼ੀਰੋ ਵਾਲੀ ਮਨ ਦੀ ਇੱਛਾ ਜਿਹੜੀਆਂ ਬਾਕੀ ਸਟੇਟਾਂ 'ਚ ਹੋਈ ਆ ਉਹ ਜ਼ਰੂਰ ਤੁਹਾਡੀ ਪੂਰੀ ਕਰ ਦੇਣਗੇ।
ਬੀਜੇਪੀ ਕਹਿੰਦੀ ਦਾਅਵਾ ਕਰ ਰਹੀ ਹੈ ਸਰਕਾਰ ਦੀ ਫਿਰ ਬਣ ਰਹੀ ਹੈ, ਤੁਹਾਡਾ ਕਾਂਗਰਸ ਦਾ ਕੀ ਰੋਲ ਹੈ?
ਗੱਲ ਇਹ ਆ ਕਿ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਅੱਜ ਹੋ ਸਕਦਾ ਈਡੀ ਤੋਂ ਡਰਦੇ ਆ, ਅੱਜ ਹੋ ਸਕਦਾ ਟੈਕਸ ਵਾਲਿਆਂ ਤੋਂ ਡਰਦੇ ਆ, ਅੱਜ ਲੋਕ ਨਾ ਮਨ ਦਿੰਦੇ ਹੋਣ, ਲੋਕ ਕਹਿਣ ਕਿ ਅਸੀਂ ਵੋਟ ਉਧਰ ਪਾਉਣੀ ਹੈ, ਪਰ ਲੋਕ ਮਨ ਬਣਾਈ ਬੈਠੇ ਨੇ। ਬਟਨ ਅੰਦਰ ਜਾ ਕੇ ਮੋਦੀ ਨੇ ਨਹੀਂ ਨੱਪਣਾਗਾ, ਅੰਦਰ ਜਾ ਕੇ ਵੋਟਰ ਨੇ ਨੱਪਣਾ। ਔਰ ਜਦੋਂ ਵੋਟਰ ਨੇ ਅੰਦਰ ਜਾ ਕੇ ਪੰਜੇ ਦਾ ਬਟਨ ਟੀ ਟੀ ਕਰਾਈ, ਤੇ ਤੁਸੀਂ ਮੋਦੀ ਨੂੰ ਵੇਖਿਓ, ਅੱਜ ਵੇਖ ਲਓ ਹੁਣ ਗਡਕਰੀ ਨੂੰ, ਕਹਿੰਦੇ ਜੀ ਉਹ ਬੋਲਦਾ ਬੋਲਦਾ ਬੇਹੋਸ਼ ਹੋ ਗਿਆ। ਉਹ ਤਾਂ ਬੇਹੋਸ਼ ਹੋ ਗਿਆ, ਉਹ ਵੇਂਹਦਾ ਸੀ ਜਿੱਥੇ ਸ਼ੈਂਬਰਾਂ ਲੱਗੀਆਂ ਹੁੰਦੀਆਂ ਸੀ, ਅੱਜ ਉਹਨਾਂ ਰੈਲੀਆਂ 'ਚ ਲੋਕ ਉਹਨਾਂ ਨੂੰ ਸਵਾਲ ਕਰਨ ਲੱਗ ਪਏ। ਔਰ ਇਹ ਜਿਹੜੇ ਲੀਡਰ ਇਹਨਾਂ ਨੂੰ ਪਤਾ ਲੱਗ ਗਿਆ ਕਿ ਸਾਡੀ ਕੀ ਔਕਾਤ ਔਰ ਸਾਡਾ ਰਿਜ਼ਲਟ ਕੀ ਆਉਣਾ। ਇਹ 400 ਦੀ ਗੱਲ ਕਰਦੇ ਨੇ, 150 ਪਾਰ ਨਹੀਂ ਕਰਦੇ।
ਨਸ਼ਿਆਂ ਨੂੰ ਲੈ ਕੇ ਕਿੱਦਾਂ ਜਾਂਦੇ?
ਨਸ਼ਿਆਂ ਨੂੰ ਲੈ ਕੇ ਤਾਂ ਮੈਂ ਇਹ ਗੱਲ ਕਹਿਣਾ ਕਿ ਪੰਜਾਬ ਦਾ ਜਿਹੜਾ ਜਿਹੜਾ ਨੌਜਵਾਨ ਅੱਜ ਜਿਹੜਾ ਮਰ ਰਿਹਾ, ਉਹਦੇ ਪਿੱਛੇ ਸਭ ਤੋਂ ਵੱਡਾ ਜਿਹੜਾ ਹੱਥ ਆ, ਉਹ ਸੈਂਟਰ ਗਵਰਨਮੈਂਟ ਦਾ। ਉਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਯੋਗਦਾਨ ਆ, ਉਹ ਭਗਵੰਤ ਮਾਨ ਦੀ ਸਰਕਾਰ ਦਾ। ਔਰ ਮੈਂ ਤਾਂ ਅੱਗੇ ਗੱਲ ਕਰਕੇ ਹਟਿਆ ਕਿ ਜਦੋਂ BSF ਨੂੰ ਤੁਸੀਂ 50 ਕਿਲੋਮੀਟਰ ਦਾ ਏਰੀਆ ਦੇਤਾ ਔਰ ਇਹ ਕਹਿੰਦੇ ਆ ਕਿ ਮਾਝੇ 'ਚ ਨਸ਼ਾ ਬਹੁਤ ਆ, ਮੈਂ ਕਹਿੰਦਾ ਕਿ ਕਿਸੇ ਦੇ ਘਰੇ ਬਣਦਾ ਤੇ ਦੱਸ ਦਿਓ। ਉਹ ਨਸ਼ਾ ਕਿੱਥੋਂ ਆਉਂਦਾ? ਪਾਕਿਸਤਾਨ ਤੋਂ ਆਉਂਦਾ। ਜੇ ਖੋਲ੍ਹਣਾ ਹੈ ਤੇ ਪਾਕਿਸਤਾਨ ਦਾ ਬਾਰਡਰ ਖੋਲ੍ਹੋ, ਵਪਾਰ ਚੱਲ ਸਕੇ, ਨਾ ਕਿ ਬਾਰਡਰ ਬੰਦ ਕਰਕੇ ਡਰੋਨ ਰਾਹੀਂ ਚਿੱਟਾ ਆ ਸਕੇ। ਇਹਦੇ ਵਿੱਚ ਸਭ ਤੋਂ ਵੱਡੀ ਨਲਾਇਕੀ ਜਿਹੜੀ ਆ, ਉਹ ਮੋਦੀ ਸਰਕਾਰ ਦੀ।